ਮੀਡੀਆ 'ਚ ਇਹ ਗੱਲ ਆ ਗਈ ਕਿ ਰਿਪੋਰਟ ਲੀਕ ਹੋ ਗਈ ਹੈ ਬੀਪੀ ਤਿਵਾੜੀ। ਦੋ ਹਜ਼ਾਰ ਦਸ ਦੇ ਵਿੱਚ ਸਿਮਰਨਜੀਤ ਮਾਨ ਨੇ ਆਰਟੀਆਈ ਰਾਹੀਂ ਲੈ ਲਈ ਸੀ, ਲੇਕਿਨ ਇਹ ਉਦੋਂ ਮੀਡੀਆ ਦੇ ਵਿੱਚ ਇਸ ਤਰ੍ਹਾਂ ਹਿੱਸਾ ਨਹੀਂ ਬਣੀ। ਪਹਿਲਾਂ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦਿੱਤੀ ਗਈ ਸੀ, ਪੰਦਰਾਂ ਦਿਨ ਉਹਨਾਂ ਨੇ ਕੋਈ ਇਹ 'ਤੇ ਐਕਸ਼ਨ ਨਹੀਂ ਲਿਆ। ਕੌਮੀ ਘੱਟ ਗਿਣਤੀ ਚੇਅਰਮੈਨ ਨੂੰ ਇੱਕ ਚਿੱਠੀ ਲਿਖਤੀ, ਜਥੇਦਾਰ ਸਾਹਿਬ ਦਾ ਕਤਲ ਹੋਇਆ ਆ। ਪੰਦਰਾਂ ਸਾਲ ਅਕਾਲੀ ਦਲ ਦੀ ਸਰਕਾਰ ਰਹੀ ਹੈ, ਦਸ ਸਾਲ ਕਾਂਗਰਸ ਦੀ ਸਰਕਾਰ ਰਹੀ ਹੈ ਤੇ ਦੋ ਸਾਲ ਹੁਣ ਜਿਹੜੀ ਨਵੀਂ ਸਰਕਾਰ ਨੂੰ ਹੋ ਗਏ ਜੀ। ਪੰਜਾਬ ਦੇ ਚੀਫ ਸੈਕਟਰੀ ਤੋਂ ਇਹਦੀ ਮੰਗ ਕਰ ਲਈ ਹੈ। ਕਾਂਗਰਸ ਤਾਂ ਇੱਕ ਧਿਰ ਸੀਗੀ ਕਾਂਗਰਸ ਦੀ ਸਰਕਾਰ ਜਿਹਨੇ ਉਹ ਸਾਰਾ ਐਪੀਸੋਡ ਕੀਤਾ ਸੀਗਾ। ਆਸ ਨਹੀਂ ਸੀਗੀ ਕਿ ਬੇਅੰਤ ਸਿੰਘ ਦੀ ਸਰਕਾਰ ਕੋਈ ਦੇ ਦਿੰਦੀ ਕਿ ਉਹਨਾਂ ਨੇ ਤਾਂ ਉਸ ਐਗਜ਼ੀਕਿਊਟ ਕੀਤਾ ਸਾਰੇ ਕੇਸ ਨੂੰ। ਪੰਜਾਬੀਆਂ ਦੀ ਜਾਂ ਸਿੱਖਾਂ ਦੀ ਉਮੀਦ ਸਿਰਫ ਬਚਦੀ ਸੀ ਅਕਾਲੀ ਦਲ ਤੋਂ। ਤਿਵਾੜੀ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਐਵੀਡੈਂਸ ਤੁਸੀਂ ਇੱਕ ਗਵਾਹ ਦੇ ਤੌਰ ਤੇ ਆਪਣੇ ਲਿਖਾਓ, ਉਹ ਉਦੋਂ ਮੁੱਕਰ ਗਏ। ਉਹ ਜਥੇਬੰਦੀਆਂ ਦੁਬਾਰਾ ਉਹਨਾਂ ਨੂੰ ਮਿਲ ਗਈਆਂ ਤਾਂ ਉਸ ਵਕਤ ਉਹਨਾਂ ਨੂੰ ਮਿਲਣ ਤੋਂ ਇਨਕਾਰ ਕਰਤਾ ਤੇ ਉਹਦੇ ਉਲਟ ਜਿਹੜਾ ਦੋਸ਼ੀ ਸੀਗਾ swaran singh ghotna, ਉਹ ਉਹਨਾਂ ਦੇ ਰੂਮ ਦੇ ਵਿੱਚ ਸੀ, ਮੌਜੂਦ ਸੀਗਾ।
shiromani akali dal ਦਾ ਅੱਜ ਦਾ ਸਟੈਂਡ ਵੀ ਤੁਹਾਨੂੰ ਕਿਵੇਂ ਲੱਗਦਾ?
ਅਕਾਲੀ ਦਲ ਦੇ ਜਿਹੜੇ ਵਰਕਰ ਅੱਜ ਕੀ ਕਹਿ ਰਹੇ ਆ ਜਾਂ ਉਹਦੇ ਲੀਡਰ ਕੀ ਕਹਿ ਰਹੇ ਆ, ਉਹ ਜ਼ਿਆਦਾ ਮੈਟਰ ਨਹੀਂ ਕਰਦਾ। ਅਕਾਲੀ ਦਲ ਨੂੰ ਜੇ ਗਲਤ ਤਰੀਕੇ ਨਾਲ ਦੋਸ਼ੀ ਸਾਬਤ ਕੀਤਾ ਜਾ ਰਿਹਾ ਤੇ ਦੱਸਣ ਇਹਨਾਂ ਦੀ ਸਰਕਾਰ ਦੌਰਾਨ ਜਿਹੜੀ swaran singh ਘੋਟਣੇ ਦੀ ਤਰੱਕੀ ਹੋਈ ਜਾਂ ਉਹਦੇ ਬੱਚੇ ਨੂੰ ਨੌਕਰੀ ਦਿੱਤੀ ਗਈ, ਇਹ ਇਹ ਕਿਹਨਾਂ ਦਿੱਤੀ ਗਈ ਆ? ਮੁੱਖ ਦੋਸ਼ੀ ਮਾਰੇ ਜਾ ਚੁੱਕੇ ਆ ਤੇ ਸਰਕਾਰਾਂ ਕੋਲ ਬਹੁਤ ਵੱਡਾ ਇਨਸਾਫ। ਸਾਡਾ ਇੱਕ ਹਿਸਟਰੀ ਦੇ ਵਿੱਚ ਪਾੜਾ ਆਉਂਦਾ ਆ, ਹਿਸਟਰੀ ਲਿਖੀ ਜਾਂਦੀ ਆ। ਮੰਨ ਲਿਆ ਜਾਵੇ ਕਿ ਉਹਨਾਂ ਨੂੰ ਪੁਲਿਸ ਹਿਰਾਸਤ ਵਿੱਚ ਉਹਨਾਂ ਦੀ ਮੌਤ ਹੋ ਗਈ ਸੀ। ਵੀ ਭਗੌੜਾ ਸਰਕਾਰ ਦੇ ਕਾਗਜ਼ਾਂ ਦੇ ਵਿੱਚ ਤੇ ਪੰਜਾਬ ਪੁਲਿਸ ਕਿੰਨੀ ਵਾਰੀ ਕਿੱਥੇ ਰੇਡ ਮਾਰਨ ਗਈ।
ਇਹ ਚਿੱਠੀ ਹੈ ਨਾ, ਸੋਚ ਸਮਝ ਕੇ ਲਿਖੀ ਹੋਈ ਹੈ, ਕਿਸੇ ਨਾਲ ਸਲਾਹ ਕਰਕੇ।
ਜਿਹੜੀ ਸੱਚਾਈ ਹੈ ਉਹ ਸਾਰਿਆਂ ਦੇ ਸਾਹਮਣੇ ਹੈ। ਅਸੀਂ ਫਿਜ਼ੀਕਲੀ ਲਾਲਪੁਰਾ ਨੂੰ ਕਦੀ ਮਿਲੇ ਨਹੀਂ, ਕਦੀ ਫੋਨ ਤੇ ਗੱਲ ਸਾਡੀ ਨਹੀਂ ਹੋਈ। ਅਸੀਂ ਆਪਣੇ ਵੱਲੋਂ ਜਿਹੜਾ ਇੱਕ ਸਿੱਖ ਹੋਣ ਦੇ ਨਾਤੇ, ਸਿੱਖ ਸੰਸਥਾ ਹੋਣ ਦੇ ਨਾਤੇ, ਇੱਕ ਜਥੇਦਾਰ ਸਾਹਿਬ ਦਾ ਇਹ ਕੰਮ ਤਾਂ ਸ਼੍ਰੋਮਣੀ ਕਮੇਟੀ ਦਾ ਸੀਗਾ, ਇਹ ਅਕਾਲੀ ਦਲ ਦਾ ਕੰਮ ਸੀ। ਉਹਨਾਂ ਦਾ ਲਾਇਆ ਕਾਰਜਕਾਰੀ ਜਥੇਦਾਰ ਦਾ ਇਸ ਤਰ੍ਹਾਂ ਕਤਲ ਹੋਇਆ ਤੇ ਉਹ ਕਤਲ ਨੂੰ ਇਨਸਾਫ ਨਹੀਂ ਮਿਲ ਰਿਹਾ, ਮੰਗ ਤਾਂ ਉਹਨਾਂ ਨੂੰ ਕਰਨੀ ਚਾਹੀਦੀ ਹੈ।
ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ। ਮਾਮਲਾ ਭਾਵੇਂ ਪੱਚੀ ਤੀਹ ਸਾਲ ਪੁਰਾਣਾ ਜਾ ਕੇ ਖੁੱਲ੍ਹਦਾ ਹੈ, ਪਰ ਹਿਸਟਰੀ ਫੋਲੀ ਜਾਂਦੀ ਹੈ ਜਦੋਂ ਪਰਤਨੇ ਜਿਹੜੇ ਨੇ ਫਰੋਲੇ ਜਾਂਦੇ ਨੇ, ਉਸ ਦੇ ਵਿੱਚ ਕਾਫੀ ਕੁਝ ਪਿਆ ਅਧੂਰਾ, ਉਸ ਨੂੰ ਪੂਰਾ ਕਿਵੇਂ ਕੀਤਾ ਜਾਣਾ ਹੈ, ਇਨਸਾਫੀ ਦੀ ਗੱਲ ਹੈ, ਬੇਇਨਸਾਫੀ ਤੋਂ ਇਨਸਾਫ ਕਿਵੇਂ ਮਿਲਣਾ ਹੈ, ਇਸ ਨੂੰ ਲੈ ਕੇ ਇੱਕ ਪਹਿਲ ਕਦਮੀ ਹੋਈ ਹੈ। ਕੇਂਦਰੀ ਸ਼੍ਰੀ ਗੁਰੂ ਸਿੰਘ ਸਭਾ ਦੇ ਜਨਰਲ ਸਕੱਤਰ ਮੇਰੇ ਨਾਲ ਨੇ ਖੁਸ਼ਹਾਲ ਸਿੰਘ ਜੀ। ਇਹਨਾਂ ਨੇ ਇੱਕ ਚਿੱਠੀ ਲਿਖੀ ਹੈ ਸਿੰਘ ਸਭਾ ਦੇ ਵੱਲੋਂ ਕੌਮੀ ਘੱਟ ਗਿਣਤੀ ਕਮਿਸ਼ਨ ਨੂੰ, ਤੋਂ ਉਸ ਤੋਂ ਬਾਅਦ ਜਵਾਬ ਮੰਗ ਲਿਆ ਗਿਆ ਪੰਜਾਬ ਸਰਕਾਰ ਤੋਂ। ਮੁੱਖ ਸਕੱਤਰ ਨੂੰ ਸਮਾਂ ਦਿੱਤਾ ਗਿਆ ਵੀਹ ਜਨਵਰੀ ਤੱਕ ਦਾ ਕਿ ਏ ਸੀ ਆਰ ਰਿਪੋਰਟ ਆ ਜਿਹੜੀ ਉਹ ਸਾਂਝੀ ਕੀਤੀ ਜਾਵੇ, ਦਾਖਲ ਕੀਤੀ ਜਾਵੇ, ਤੇ ਉਸ ਦੇ ਬਾਰੇ ਅਸੀਂ ਗੱਲ ਕਰਾਂਗੇ। ਆ ਸਭ ਤੋਂ ਪਹਿਲਾਂ ਤੇ ਇਹੀ ਜਾਣਨਾ ਚਾਹੁੰਦੇ ਹਾਂ ਜੀ ਕਿ ਜਿਹੜੀ ਇਹ ਚਿੱਠੀ ਵਾਲੀ ਪਹਿਲ ਕਦਮੀ ਹੋਈ ਜਾਂ ਚਿੱਠੀ ਨੂੰ ਕੀ ਆਧਾਰ ਬਣਾ ਕੇ ਲਿਖਿਆ ਗਿਆ, ਉਸ ਵਿੱਚ ਤੁਸੀਂ ਕਿਹੜੀਆਂ ਗੱਲਾਂ ਸਾਂਝੀਆਂ ਕੀਤੀਆਂ ਕੌਮੀ ਘੱਟ ਗਿਣਤੀ ਕਮਿਸ਼ਨ ਨਾਲ?
ਅਸੀਂ ਨਾ ਜੀ ਜਦੋਂ ਇਹ ਪਿਛਲੇ ਵੀਹ ਦਸੰਬਰ, ਛੱਬੀ ਦਸੰਬਰ ਦੀ ਗੱਲ ਹੈਗੀ ਆ, ਜਦੋਂ ਮੀਡੀਆ 'ਚ ਇਹ ਗੱਲ ਆ ਗਈ ਕਿ ਰਿਪੋਰਟ ਲੀਕ ਹੋ ਗਈ ਹੈ ਬੀਪੀ ਤਿਵਾੜੀ।
ਜੀ
ਪਹਿਲਾਂ ਵੀ ਪੰਜਾਬ ਦੇ ਵਿੱਚ ਇਸ ਰਿਪੋਰਟ ਦਾ ਜ਼ਿਕਰ ਹੁੰਦਾ, ਦੋ ਹਜ਼ਾਰ ਦਸ ਦੇ ਵਿੱਚ ਸਿਮਰਨਜੀਤ ਮਾਨ ਨੇ ਆਰਟੀਆਈ ਰਾਹੀਂ ਲੈ ਲਈ ਸੀ, ਲੇਕਿਨ ਇਹ ਉਦੋਂ ਮੀਡੀਆ ਦੇ ਵਿੱਚ ਇਸ ਤਰ੍ਹਾਂ ਹਿੱਸਾ ਨਹੀਂ ਬਣੀ।
ਜੀ ਜੀ
ਜਦੋਂ ਇਹ ਵੇਰਕਾ ਸਾਹਿਬ ਨੇ ਉੱਥੇ ਕੀਤਾ ਹੈਗਾ, ਉਹ ਉਹ ਇਹਨੂੰ ਜਨਤਕ ਕੀਤਾ ਹੈਗਾ, ਪਹਿਲਾਂ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦਿੱਤੀ ਗਈ ਸੀ, ਪੰਦਰਾਂ ਦਿਨ ਉਹਨਾਂ ਨੇ ਕੋਈ ਇਹ 'ਤੇ ਐਕਸ਼ਨ ਨਹੀਂ ਲਿਆ, ਤਾਂ ਉਸ ਤੋਂ ਬਾਅਦ ਉਹ ਮੀਡੀਆ 'ਚ ਗਏ।
ਜੀ ਹੂੰ ਜੀ ਜੀ
ਜੋ ਮੀਡੀਆ 'ਚ ਗਏ ਤਾਂ ਫਿਰ ਅਸੀਂ ਹੁਣ ਤੁਰੰਤ ਅਸੀਂ ਸੋਚਿਆ ਕਿ ਅਸੀਂ ਕੀ ਕਰ ਸਕਦੇ, ਕਿੱਥੋਂ ਮੰਗ ਹੋ ਸਕਦੀ।
ਹੂੰ
ਅਸੀਂ ਕੌਮੀ ਘੱਟ ਗਿਣਤੀ ਚੇਅਰਮੈਨ ਨੂੰ ਇੱਕ ਚਿੱਠੀ ਲਿਖਤੀ ਕਿ ਆਹ ਆਹ ਫੈਕਟ ਨੇ, ਜਥੇਦਾਰ ਸਾਹਿਬ ਦਾ ਕਤਲ ਹੋਇਆ ਆ, ਇਸ ਤਰੀਕੇ ਨਾਲ ਕਤਲ ਹੋਇਆ, ਬੀਪੀ ਤਿਵਾੜੀ ਦੀ ਰਿਪੋਰਟ ਕਹਿੰਦੀ ਹੈ।
ਹੂੰ ਹੂੰ ਜੀ ਜੀ
ਤਾਂ ਇਹਦੇ ਵਿਰੁੱਧ ਜਿਹੜੀਆਂ ਇੰਨੀਆਂ ਸਰਕਾਰਾਂ, ਪੰਦਰਾਂ ਸਾਲ ਅਕਾਲੀ ਦਲ ਦੀ ਸਰਕਾਰ ਰਹੀ ਹੈ, ਦਸ ਸਾਲ ਕਾਂਗਰਸ ਦੀ ਸਰਕਾਰ ਰਹੀ ਹੈ, ਤਾਂ ਦੋ ਸਾਲ ਹੁਣ ਜਿਹੜੀ ਨਵੀਂ ਸਰਕਾਰ ਨੂੰ ਹੋ ਗਏ ਆ।
ਹੂੰ ਜੀ
ਤੇ ਇਹ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ ਇਹ ਅਧਿਕਾਰ ਹੈ ਕਿ ਸੱਚ ਜਾਣਨ, ਇਹਦੇ ਬਾਰੇ ਜਿਹੜੀ ਹੈ ਜਾਂਚ ਕਰਕੇ ਇਹਦੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਜਾ ਕੇ ਸਜ਼ਾ ਸਜ਼ਾ ਦਿੱਤੀ ਜਾ ਸਕੇ।
ਜੀ
ਤੇ ਇੱਕ ਵੱਡਾ ਜਿਹੜਾ ਹੈਗਾ ਕਲੋਜ਼ਰ ਹੈ ਇਸ ਕੇਸ ਦਾ, ਉਹ ਹੋਣਾ ਚਾਹੀਦਾ।
ਹੂੰ ਜੀ
ਇੰਨਾ ਪੁਰਾਣਾ ਜਿਹੜਾ ਇਕੱਤੀ ਸਾਲ ਹੋ ਹੋ ਜਾ ਰਿਹਾ ਕਿ ਕੇਸ ਨੂੰ, ਤਾਂ ਉਹਦੇ ਵਿੱਚ ਕੱਲ੍ਹ ਸਾਨੂੰ ਜਵਾਬ ਆਇਆ ਉਹਨਾਂ ਦਾ ਤੇ ਉਹਨਾਂ ਨੇ ਪੰਜਾਬ ਦੇ ਚੀਫ ਸੈਕਟਰੀ ਤੋਂ ਇਹਦੀ ਮੰਗ ਕਰ ਲਈ ਹੈ ਕਿ ਇਹਦੇ ਵਿੱਚ ਜਿਹੜਾ ਵੀ ਰਿਪੋਰਟ ਦਿਓ।
ਜੀ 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 ਹੂੰ
ਇਹਦਾ ਪੱਖ ਜਿਹੜਾ ਖਾਸ ਯਾਨੀ ਜਿੱਥੋਂ ਲੋਕਾਂ ਨੂੰ ਉਮੀਦ ਸੀ, ਕਿਉਂਕਿ ਕਾਂਗਰਸ ਤਾਂ ਇੱਕ ਧਿਰ ਸੀਗੀ ਕਾਂਗਰਸ ਦੀ ਸਰਕਾਰ ਜਿਹਨੇ ਉਹ ਸਾਰਾ ਐਪੀਸੋਡ ਕੀਤਾ ਸੀਗਾ, ਉਹਦੇ ਤੋਂ ਸਾਨੂੰ ਮੰਗ ਆਸ ਨਹੀਂ ਸੀਗੀ ਕਿ ਬੇਅੰਤ ਸਿੰਘ ਦੀ ਸਰਕਾਰ ਕੋਈ ਦੇ ਦਿੰਦੀ, ਕਿ ਉਹਨਾਂ ਨੇ ਤਾਂ ਉਸ ਐਗਜੀਕਿਊਟ ਕੀਤਾ ਸਾਰੇ ਕੇਸ ਨੂੰ।
ਜੀ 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 ਜੀ
ਤਾਂ ਸਾਡੀ ਪੰਜਾਬੀਆਂ ਦੀ ਜਾਂ ਸਿੱਖਾਂ ਦੀ ਉਮੀਦ ਸਿਰਫ ਬਚਦੀ ਸੀ ਅਕਾਲੀ ਦਲ ਤੋਂ, ਕਿਉਂਕਿ ਉਸ ਸਮੇਂ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਆ ਉਹ ਨਾਲ ਸੀਗੇ, ਉਹ ਧਰਨਿਆਂ 'ਤੇ ਬੈਠ ਕੇ ਮੰਗ ਕਰਦੇ ਰਹੇ ਕਿ ਭਾਈ ਸਾਹਿਬ ਦੇ ਕਾਤਲਾਂ ਦਾ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਹੂੰ ਜੀ ਹੂੰ ਹੂੰ
ਲੇਕਿਨ ਜਦੋਂ ਉਹਨਾਂ ਦੀ ਸਰਕਾਰ ਆ ਗਈ, ਜਦੋਂ ਇਹ ਰਿਪੋਰਟ ਉਹਨਾਂ ਨੇ ਆਪ ਜਿਹੜੀ ਕਮੇਟੀ ਬਣਾਈ ਸੀ, ਜਾਂਚ ਦੇ ਆਦੇਸ਼ ਦਿੱਤੇ ਸੀਗੇ, ਤੇ ਮਸਲਾ ਉਦੋਂ ਪੈਦਾ ਹੋ ਗਿਆ ਜਦੋਂ ਉਹ ਆਪਣੀ ਬਣਾਈ ਕਮੇਟੀ ਦੇ, ਜਦੋਂ ਤਿਵਾੜੀ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਐਵੀਡੈਂਸ ਤੁਸੀਂ ਇੱਕ ਗਵਾਹ ਦੇ ਤੌਰ 'ਤੇ ਆਪਣੇ ਲਿਖਾਓ, ਉਹ ਉਦੋਂ ਮੁੱਕਰ ਗਏ।
ਜੀ ਜੀ ਹਾਂ ਹਾਂ
ਜਦੋਂ ਜਥੇਬੰਦੀਆਂ, ਜਿਨ੍ਹਾਂ ਜਥੇਬੰਦੀਆਂ ਦੇ ਕਹਿਣ 'ਤੇ ਰਿਪੋਰਟ ਬਣਾਈ ਸੀਗੀ, ਜਦੋਂ ਜਥੇਬੰਦੀਆਂ ਦੁਬਾਰਾ ਉਹਨਾਂ ਨੂੰ ਮਿਲ ਗਈਆਂ ਤਾਂ ਉਸ ਵਕਤ ਉਹਨਾਂ ਨੂੰ ਮਿਲਣ ਤੋਂ ਇਨਕਾਰ ਕਰਤਾ।
ਜੀ
ਤੇ ਉਹਦੇ ਉਲਟ ਜਿਹੜਾ ਦੋਸ਼ੀ ਸੀਗਾ ਸਰਵਣ
swaran singh ghotna.
swaran Singh Ghotna, ਉਹ ਉਹਨਾਂ ਦੇ ਰੂਮ ਦੇ ਵਿੱਚ ਸੀ, ਮੌਜੂਦ ਸੀਗਾ। ਤੋ ਇਹ ਇਸ ਕਰਕੇ ਲੋਕਾਂ ਨੂੰ ਕੀ ਮੈਸੇਜ ਗਿਆ ਉਸ ਸਮੇਂ?
ਪਰ shiromani akali dal ਦਾ ਅੱਜ ਦਾ ਸਟੈਂਡ ਵੀ ਤੁਹਾਨੂੰ ਕਿਵੇਂ ਲੱਗਦਾ? ਕਿਉਂਕਿ ਉਹਨਾਂ ਦੇ ਲੀਡਰ ਬੋਲ ਰਹੇ ਆ ਕਿ ਰਿਪੋਰਟ ਦੇ ਆਧਾਰ ਤੇ ਸਿਰਫ ਤੇ ਸਿਰਫ shiromani akali dal ਨੂੰ ਡੈਂਟ ਮਾਰਿਆ ਜਾ ਰਿਹਾ ਔਰ ਉਸ ਤੇ ਇਸ ਤੋਂ ਉੱਤੇ ਕੁਝ ਵੀ ਨਹੀਂ ਹੈ।
ਦੇਖੋ ਜੀ, ਅਕਾਲੀ ਦਲ ਦੇ ਜਿਹੜੇ ਵਰਕਰ ਅੱਜ ਕੀ ਕਹਿ ਰਹੇ ਆ ਜਾਂ ਉਹਦੇ ਲੀਡਰ ਕੀ ਕਹਿ ਰਿਹਾ, ਉਹ ਜ਼ਿਆਦਾ ਮੈਟਰ ਨਹੀਂ ਕਰਦਾ। ਮੈਟਰ ਕਰਦਾ ਕਿ ਇਹ ਪਹਿਲਾਂ ਕੀ, ਜਦੋਂ ਬਰਗਾੜੀ ਦੇ ਟੋਟਲ ਮਸਲਾ ਹੁੰਦਾ ਹੈ, ਇਹ ਇਨਕਾਰੀ ਅਸੀਂ ਕੀਤੀ ਨਹੀਂ, ਸਾਡਾ ਤਾਂ ਕੋਈ ਦੋਸ਼ ਹੀ ਨਹੀਂ, ਇਸ 'ਤੇ ਗੋਲੀ ਨਹੀਂ ਚਲਾਈ, ਸਾਡੇ ਗੋਲੀ ਨਾਲ ਤਾਂ ਸਿੱਖ ਸ਼ਹੀਦ ਹੀ ਨਹੀਂ ਹੋਏ, ਤੇ ਇਹ ਸੀਗੇ।
ਜੀ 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 ਹਾਂ
ਤੇ ਇਹਦੇ ਨਾਲ ਕੀ ਮਸਲਾ, ਇਹਨਾਂ ਨੇ ਆਪਣੇ ਬਣਾਏ ਹੋਏ ਜਿਹੜਾ ਜਸਟਿਸ ਜੋਰਾ ਸਿੰਘ ਦਾ ਦੀ ਰਿਪੋਰਟ ਸੀ, ਉਹ ਲਈ ਨਹੀਂ, ਤਾਂ ਉਹਦਾ ਫਿਰ ਲੋਕਾਂ ਤੇ ਕੀ ਅਸਰ ਗਿਆ।
ਜੀ ਹੂੰ
ਇਸੇ ਤਰ੍ਹਾਂ ਅੱਜ ਹੈ, ਚਾਹੀਦਾ ਤਾਂ ਇਹਨਾਂ ਨੂੰ ਸੀ ਆਪਣੀ ਗਲਤੀ ਦੀ ਭੁੱਲ ਬਖਸ਼ਾ ਕੇ ਤੇ ਹੁਣ ਤੋਂ ਆਪਣੇ ਪੈਂਤੜੇ ਨੂੰ ਦਰੁਸਤ ਕਰ ਲੈਂਦੇ, ਪਰ ਇਹ ਕਹਿੰਦੇ ਵੀ ਤੁਹਾਡੀ ਰਿਪੋਰਟ ਨਹੀਂ, ਇੱਕ ਤੁਹਾਡੀ ਰਿਪੋਰਟ ਨੇ ਇੱਕ ਸਟੋਰੀ ਪੇਸ਼ ਕੀਤੀ ਆ, ਤੁਸੀਂ ਉਸ ਸਟੋਰੀ ਨਾਲ ਨਹੀਂ ਸਹਿਮਤ, ਤੁਹਾਨੂੰ ਉਹ ਗਲਤ ਲੱਗਦੀ ਹੈ, ਤੁਸੀਂ ਪੈਰਲਲ ਸਟੋਰੀ ਦੋਗੇ ਨਾ।
ਜੀ ਜੀ ਜੀ
ਜਦੋਂ ਕੋਈ ਬੰਦਾ ਕੋਰਟ 'ਚ ਜਾਂਦਾ ਆ ਕਿ ਆਪ ਉਹਦੇ ਖਿਲਾਫ ਜਿਹੜੇ ਐਫ ਆਈ ਆਰ 'ਚ ਸਟੋਰੀ ਬਣਾਈ ਹੁੰਦੀ ਆ, ਤਾਂ ਉਹਦੇ ਪੈਰਲਲ ਇੱਕ ਸਟੋਰੀ ਬਣਾਉਂਦਾ ਕਿ ਅਸਲੀ ਸਟੋਰੀ ਆਇਆ ਜਾਂ ਮੇਰੇ ਮੈਨੂੰ ਗਲਤ ਤਰੀਕੇ ਨਾਲ ਫਸਾਇਆ ਜਾ ਰਿਹਾ।
ਜੀ ਜੀ
ਅਕਾਲੀ ਦਲ ਨੂੰ ਜੇ ਗਲਤ ਤਰੀਕੇ ਨਾਲ ਦੋਸ਼ੀ ਸਾਬਤ ਕੀਤਾ ਜਾ ਰਿਹਾ ਤੇ ਦੱਸਣ ਕਿ ਇਸ ਕਾਰਨ ਕਰਕੇ ਫਲਾਣੀ ਵਿਅਕਤੀ ਜਾਂ ਫਲਾਣੀ ਪਾਵਰ ਸੀ ਜਿਹੜੀ ਭਾਈ ਸਾਹਿਬ ਦੀ ਰਿਪੋਰਟ ਬਾਹਰ ਨਹੀਂ ਸੀ ਆਉਣ ਦੇਣੀ ਚਾਹੁੰਦੇ ਜੇ, ਲੇਕਿਨ ਐਵੀਡੈਂਸ ਬਿਲਕੁਲ ਉਲਟ ਨੇ।
ਹੂੰ ਜੀ ਜੀ ਜੀ
ਐਵੀਡੈਂਸ ਤਾਂ ਇਹਨਾਂ ਦੇ ਬਿਲਕੁਲ ਉਲਟ ਨਾ।
ਜੀ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਕਿੰਨੇ ਇਹਨਾਂ ਤੇ ਦਬਾਅ ਪਾਇਆ ਸੀਗਾ ਉਮਰਾ ਨੰਗਲ ਦਾ ਸਨਮਾਨ ਕੀਤਾ ਜਾਵੇ, ਕਿੰਨੇ ਦਬਾਅ ਪਾਇਆ ਸੀਗਾ ਇਹਨਾਂ ਦੀ ਸਰਕਾਰ ਦੌਰਾਨ ਜਿਹੜੀ swaran singh ghotna ਦੀ ਤਰੱਕੀ ਹੋਈ ਜਾਂ ਉਹਦੇ ਬੱਚੇ ਨੂੰ ਨੌਕਰੀ ਦਿੱਤੀ ਗਈ, ਇਹ ਇਹ ਕਿੰਨਾ ਦਿੱਤੀ ਗਈ ਆ?
ਜੀ
ਇਹਦਾ ਜਵਾਬ ਤਾਂ ਦੇਣਾ ਪਏਗਾ ਨਾ, ਇਹਦੇ ਜਵਾਬ ਤੋਂ ਨਹੀਂ ਲੰਘਿਆ ਜਾ ਸਕਦਾ।
ਸਿੰਘ ਸਭਾ ਦੇ ਚਿੱਠੀ ਲਿਖਣਾ, ਉਸ ਤੋਂ ਬਾਅਦ ਉਸ ਦਾ ਜਵਾਬ ਮੰਗ ਲੈਣਾ ਪੰਜਾਬ ਸਰਕਾਰ ਤੋਂ, ਉਹ ਜਵਾਬ ਕੀ ਆਉਂਦਾ ਹੈ? ਪਰ ਤੁਹਾਡਾ ਨਿਸ਼ਾਨਾ ਕੀ ਹੈ, ਟੀਚਾ ਕੀ ਹੈ? ਤੁਸੀਂ ਇਸ ਦੇ ਵਿੱਚੋਂ ਕੀ ਕਲੀਅਰ ਕਰਨਾ ਚਾਹੁੰਦੇ ਹੋ ਜਿਹੜਾ ਬਚਿਆ ਪਿਆ ਪਰਦੇ ਥੱਲੇ?
ਅਸੀਂ ਨਾ ਜੀ ਬਹੁਤ ਹੀ ਸਾਨੂੰ ਵੱਡੀ ਕੋਈ ਬਹੁਤੀ ਉਮੀਦ ਨਹੀਂ ਹੈਗੀ ਵੀ ਇਹਦੇ ਵਿੱਚ ਬਹੁਤ ਸਾਰਾ ਜਿਹੜਾ ਹੁਣ ਦੋਸ਼ੀ ਵੀ ਮੁੱਖ ਦੋਸ਼ੀ ਮਾਰੇ ਜਾ ਚੁੱਕੇ ਆ ਤੇ ਸਰਕਾਰਾਂ ਕੋਲ ਬਹੁਤ ਵੱਡਾ ਇਨਸਾਫ।
ਜੀ
ਸਾਡਾ ਇੱਕ ਹਿਸਟਰੀ ਦੇ ਵਿੱਚ ਪਾੜਾ ਆਉਂਦਾ ਆ, ਹਿਸਟਰੀ ਲਿਖੀ ਜਾਂਦੀ ਆ, ਉਹ ਕਿਸੇ ਸਰਕਾਰ ਦੇ ਦੇ ਅੰਡਰ ਨਹੀਂ ਹੈਗੇ।
ਹੂੰ
ਹਿਸਟਰੀ ਦੇ ਵਿੱਚ ਇੱਕ ਚੈਪਟਰ ਲਿਖਿਆ ਜਾਏਗਾ ਕਿ ਭਾਈ ਸਾਹਿਬ, ਕਿਉਂਕਿ ਸਰਕਾਰ ਜਦੋਂ ਆਪਣੇ ਉਮੀਦ ਹੈ ਕਿ ਵੀਹ ਤਰੀਕ ਨੂੰ ਉਹ ਇਹ ਗੱਲ ਮੰਨ ਲਏਗੀ ਕਿ ਜਿਸ ਤਰ੍ਹਾਂ ਵਡਾਲਾ ਦੇ ਕੇਸ 'ਚ ਉਹਨਾਂ ਮੰਨ ਲਿਆ ਕਿ ਇਹ ਬੰਦਾ ਅਸੀਂ ਗਲਤ ਮਾਰਤਾ ਆ, ਇਸੇ ਤਰ੍ਹਾਂ ਮੰਨ ਲਿਆ ਜਾਏਗਾ ਕਿ ਉਹਨਾਂ ਨੂੰ ਪੁਲਿਸ ਹਿਰਾਸਤ ਵਿੱਚ ਉਹਨਾਂ ਦੀ ਮੌਤ ਹੋ ਗਈ ਸੀ,
ਜੀ ਜੀ ਹੂੰ ਪਰ ਉਹਨਾਂ ਦੀ ਜਿਹੜੀ ਇੱਕ ਸਟੇਟਸ ਰਿਪੋਰਟ ਦੀ ਵੀ ਚਰਚਾ ਚੱਲ ਰਹੀ, ਉਹਦੇ ਵਿੱਚ ਤਾਂ ਦੋ ਕੇਸਾਂ 'ਚ ਹਾਲੇ ਵੀ ਭਗੌੜਾ ਨੇ ਅਦਾਲਤ ਦੇ ਵੱਲੋਂ ਕਰਾਰ ਕੀਤੇ ਹੋ।
ਸ਼ਹੀਦੀ। ਹਾਂ, ਉਹ ਉਹ ਫਿਰ ਦੱਸਣਾ ਪਏਗਾ, ਕਲੋਜ਼ ਅਪ ਉਹਨਾਂ ਦਾ ਵੀ ਹੋਏਗਾ ਨਾ ਕਿ ਕਿੱਥੇ ਨੇ ਫਿਰ ਸਰਕਾਰ ਨੇ ਵੀ ਭਗੌੜਾ ਸਰਕਾਰ ਦੇ ਕਾਗਜ਼ਾਂ ਦੇ ਵਿੱਚ, ਤੇ ਪੰਜਾਬ ਪੁਲਿਸ ਕਿੰਨੀ ਵਾਰੀ ਕਿੱਥੇ ਰੇਡ ਮਾਰਨ ਗਈ, ਕਿੱਥੇ ਉਹਨਾਂ ਦੇ ਨੋਟਿਸ ਕਰਾਏ ਆ।
ਜੀ ਹੂੰ ਜੀ
ਜੇ ਬੰਦਾ ਇੱਥੇ ਤੁਹਾਨੂੰ ਲੱਗਦਾ ਕਿ ਬੰਦਾ ਸ਼ਹੀਦ ਨਹੀਂ ਹੋਇਆ, ਇੱਥੇ ਹੀ ਫਿਰ ਰਿਹਾ ਆ, ਕਿਸੇ ਹੋਰ ਭੇਸ ਵਟਾ ਕੇ ਫਿਰ ਰਿਹਾ, ਤਾਂ ਉਹਦੇ ਵਾਸਤੇ ਸਰਕਾਰ ਚੁੱਪ ਤਾਂ ਨਹੀਂ ਬੈਠ ਸਕਦੀ ਨਾ।
ਜੀ ਜੀ
ਉਹਨਾਂ ਦੀ ਕਾਰਵਾਈ ਦੱਸਣੀ ਪਏਗੀ, ਉਹਨਾਂ ਨੇ ਕੀ ਕੀਤਾ ਪੱਚੀ ਸਾਲ ਇਕੱਤੀ ਸਾਲ ਜਿਹੜਾ ਸਮਾਂ ਹੈ ਇਕੱਤੀ ਸਾਲ ਦਾ, ਇਕੱਤੀ ਸਾਲ ਦੇ ਵਿੱਚ ਕੀ ਕਾਰਜਕਾਰੀ ਰਹੀ ਹੈ ਉਸ ਡਿਪਾਰਟਮੈਂਟ ਦੀ।
ਜੀ ਤੁਹਾਡੀ ਸੰਸਥਾ ਵੱਲੋਂ ਲਿਖੀ ਗਈ ਚਿੱਠੀ ਦੀ ਇੱਕ ਚਰਚਾ ਇਹ ਵੀ ਹੈ, ਇੱਕ ਧਿਰ ਇੱਕ ਲੋਕ ਇਹ ਵੀ ਕਹਿ ਰਹੇ ਆ, ਗੱਲ ਜਿਹੜੀ ਸਾਨੂੰ ਸਾਡੇ ਤੱਕ ਪਤਾ ਲੱਗੀ ਹੈ, ਕਹਿੰਦੇ ਚਿੱਠੀ ਹੈ ਨਾ ਸੋਚ ਸਮਝ ਕੇ ਲਿਖੀ ਹੋਈ ਹੈ, ਕਿਸੇ ਨਾਲ ਸਲਾਹ ਕਰਕੇ। ਐਂ ਲੱਗਦਾ ਕਿ ਜਿਵੇਂ ਇਕਬਾਲ ਸਿੰਘ ਲਾਲਪੁਰਾ ਹੋਰਾਂ ਨੇ ਕਿਹਾ ਹੋਵੇ ਕਿ ਚਿੱਠੀ ਇੱਧਰ ਮੇਰੇ ਕੋਲ ਆਏਗੀ, ਉਸ ਹਿਸਾਬ ਨਾਲ ਮੈਂ ਸਰਕਾਰ ਤੇ ਦਬਾਅ ਪਾ ਲੈਣਾ। ਉਹ ਆਪਸ ਵਿੱਚ ਇੱਕ ਸਰਕਾਰ ਤਾਂ ਹੈ ਨਹੀਂ, ਉਹ ਬੀਜੇਪੀ ਵਾਲੇ ਨੇ, ਆਪ ਵਾਲੇ ਨੇ, ਕਿਤੇ ਨਾ ਕਿਤੇ ਇਸ ਦੇ ਵਿੱਚ shiromani akali dal ਦਾ ਇਕੱਲਾ ਨੁਕਸਾਨ ਹੋ ਜਾਣਾ, ਆਪ ਵਾਲਿਆਂ ਦੀ ਇਹਦੇ 'ਚ ਵੀ ਹਰੀ ਝੰਡੀ ਰਹਿਣੀ ਹੈ।
ਦੇਖੋ ਜੀ, ਇਹ ਤਾਂ ਉਹਨਾਂ ਦੀ ਇੱਕ ਆਪਣੀ ਸੋਚ ਹੈਗੀ ਆ, ਉਹਨੂੰ ਉਸ ਅਸੀਂ ਨਹੀਂ ਕੰਟਰੋਲ ਕਰ ਸਕਦੇ, ਪਰ ਜਿਹੜੀ ਸੱਚਾਈ ਹੈ ਉਹ ਸਾਰਿਆਂ ਦੇ ਸਾਹਮਣੇ ਹੈ।
ਜੀ ਜੀ
ਅਸੀਂ ਫਿਜ਼ੀਕਲੀ ਲਾਲਪੁਰਾ ਨੂੰ ਕਦੀ ਮਿਲੇ ਨਹੀਂ, ਕਦੀ ਫੋਨ ਤੇ ਗੱਲ ਸਾਡੀ ਨਹੀਂ ਹੋਈ।
ਜੀ।
ਅਸੀਂ ਆਪਣੇ ਵੱਲੋਂ ਜਿਹੜਾ ਇੱਕ ਸਿੱਖ ਹੋਣ ਦੇ ਨਾਤੇ, ਸਿੱਖ ਸੰਸਥਾ ਹੋਣ ਦੇ ਨਾਤੇ, ਇੱਕ ਜਥੇਦਾਰ ਸਾਹਿਬ ਦਾ ਇਹ ਕੰਮ ਤਾਂ ਸ਼੍ਰੋਮਣੀ ਕਮੇਟੀ ਦਾ ਸੀਗਾ, ਇਹ ਅਕਾਲੀ ਦਲ ਦਾ ਕੰਮ ਸੀ।
ਜੀ। ਜੀ। ਜੀ।
ਉਹਨਾਂ ਦਾ ਲਾਇਆ ਕਾਰਜਕਾਰੀ ਜਥੇਦਾਰ ਹੈ ਦਾ ਇਸ ਤਰ੍ਹਾਂ ਕਤਲ ਹੋਇਆ ਤੇ ਉਹ ਕਤਲ ਨੂੰ ਇਨਸਾਫ ਨਹੀਂ ਮਿਲ ਰਿਹਾ, ਮੰਗ ਤਾਂ ਉਹਨਾਂ ਨੂੰ ਕਰਨੀ ਚਾਹੀਦੀ ਹੈ।
ਜੀ। ਐਸਜੀਪੀਸੀ ਦੀਆਂ ਤੁਹਾਨੂੰ ਲੱਗਦਾ ਅੱਜ ਵੀ ਬਾਹਾਂ ਬੰਨੀਆਂ ਬੰਨੀਆਂ ਨੇ ਜਿਹੜੇ ਨੁਮਾਇੰਦੇ ਨੇ ਅੱਜ ਦੀ ਘੜੀ 'ਚ?
ਬਿਲਕੁਲ। ਵੇਖੋ ਜੀ, ਅਕਾਲੀ ਦਲ ਦਾ ਤੇ ਸ਼੍ਰੋਮਣੀ ਕਮੇਟੀ ਦਾ ਜਲੂਸ ਇਸ ਕਰਕੇ ਨਿਕਲ ਰਿਹਾ ਆ, ਇੱਕ ਪਾਸੇ ਉਹ ਰਿਪੋਰਟ ਨਹੀਂ ਮੰਨ ਰਹੇ, ਕਹਿੰਦੇ ਰਿਪੋਰਟ ਗਲਤ ਹੈ।
ਜੀ।
ਜੇ ਰਿਪੋਰਟ ਗਲਤ ਹੈ ਤਾਂ ਕਮੇਟੀ ਕਾਹਦੇ ਵਾਸਤੇ ਬਣਾਈ ਆ? ਪੰਜ ਸੱਤ ਪੰਜ ਪੰਜ ਮੈਂਬਰੀ ਜਿਹੜੀ ਕਮੇਟੀ ਬਣਾਈ ਹੈ ਤਾਂ ਉਸੇ ਰਿਪੋਰਟ ਵਾਸਤੇ ਬਣਾਈ ਹੈ, ਤਾਂ ਦੋਨਾਂ ਚੋਂ ਕੀ ਸੱਚ ਹੈ?
ਹੂੰ। ਜੀ।
ਇਹ ਅਕਾਲੀ ਦਲ ਨੂੰ ਇਹ ਪਤਾ ਨਹੀਂ ਲੱਗ ਰਿਹਾ ਕਿ ਇਸ ਸਮੇਂ ਤਾਲੋਂ ਕੁੱਸੀ ਡੁੰਮਨੀ ਬੋਲੇ ਆਲ ਪਤਾਲ, ਉਹ ਸਮੇਂ ਤੋਂ ਹੁਣ ਨਹੀਂ ਉਹਨਾਂ ਦੇ ਨਾਲ ਰਲ ਰਹੇ।
ਜੀ।
ਉਹਨਾਂ ਨੂੰ ਲੱਗਦਾ ਹੈ ਕਿ ਐਟੋਮੈਟਿਕ ਜਿਹੜੀਆਂ ਆਪ ਸਰਕਾਰ ਦੀਆਂ ਗਲਤੀਆਂ ਨੇ, ਉਸ ਤੋਂ ਬਾਅਦ ਲੋਕ ਸਾਨੂੰ ਚੁਣ ਲੈਣਗੇ, ਲੋਕਾਂ ਕੋਲ ਹੋਰ ਕੋਈ ਵਿਕਲਪ ਨਹੀਂ ਹੈਗਾ।
ਜੀ।
ਪਰ ਇਹ ਸਮਾਂ ਦੱਸੇਗਾ ਲੋਕ ਲੋਕਾਂ ਕੋਲ ਵਿਕਲਪ ਅਕਾਲੀ ਦਲ ਦਾ ਜਾਂ ਕਾਂਗਰਸ ਦਾ ਆ ਜਾਂ ਕਿਸੇ ਹੋਰ ਪਾਰਟੀ ਦਾ ਕੋਈ ਨਵਾਂ ਹੁੰਦਾ, ਇਹ ਲੋਕਾਂ ਨੇ ਡਿਸਾਈਡ ਕਰਨਾ ਆ।
ਜੀ।
ਤੇ ਕੀ ਲੋਕ ਦੁਬਾਰਾ ਅਕਾਲੀ ਦਲ ਤੇ ਭਰੋਸਾ ਕਿਉਂ ਕਰ ਲੈਣ? ਅਕਾਲੀ ਦਲ ਨੇ ਕਿਹੜੀਆਂ ਆਪਣੇ ਆਪ 'ਚ ਤਬਦੀਲੀਆਂ ਕਰ ਲਈਆਂ ਨੇ, ਕਿੱਥੇ ਉਹਨਾਂ ਨੇ ਜਿਹੜਾ ਆਪਣੇ ਆਪ ਨੂੰ ਦਰੁਸਤ ਕਰ ਲਿਆ ਆ?
ਜੀ। ਜੀ।
ਇਹ ਤੇ ਦਰੁਸਤੀ ਵੱਲ ਜਾਣਾ ਚਾਹੀਦਾ ਅਕਾਲੀ ਦਲ ਨੂੰ।
ਜੀ।
ਉੱਧਰ ਤਾਂ ਗਿਆ ਨਹੀਂ, ਉਹ ਤਾਂ ਆਪਣੇ ਪੁਰਾਣੇ ਸਟੈਂਡ ਤੇ ਖੜ ਗਿਆ ਕਿ ਇਹ ਰਿਪੋਰਟ ਗਲਤ ਹੈ। ਇਹ ਰਿਪੋਰਟ ਗਲਤ ਮੰਨ ਕੇ ਪ੍ਰਕਾਸ਼ ਸਿੰਘ ਬਾਦਲ ਨੇ ਇਹਨੂੰ ਨਹੀਂ ਕੀਤਾ ਹੈਗਾ ਜਨਤਕ।
ਜੀ।
ਜੇ
ਤੁਸੀਂ ਜਿਵੇਂ ਗੱਲਬਾਤ 'ਚ ਦੱਸਿਆ ਕਿ ਜਿਹੜੀ ਹੁਣ ਜਵਾਬ ਤਲਬੀ ਕੀਤੀ ਵੀ ਗਈ ਹੈ ਕੌਮੀ ਘੱਟ ਗਿਣਤੀ ਕਮਿਸ਼ਨ ਦੇ ਵੱਲੋਂ ਪੰਜਾਬ ਸਰਕਾਰ ਤੋਂ, ਤੋਂ ਸਾਨੂੰ ਬਹੁਤੀ ਉਮੀਦ ਨਹੀਂ ਜਾਪਦੀ, ਪਰ ਇੱਕ ਹਿਸਟਰੀ 'ਚ ਲਿਖਿਆ ਜਾਣਾ ਕਿ ਕੀ ਕੀ ਹੋਇਆ, ਕੀ ਕੀ ਨਹੀਂ, ਸੱਚ ਕੀ ਸੀ, ਝੂਠ ਕੀ ਸੀ। ਪਰ ਤੁਹਾਨੂੰ ਪੰਜਾਬ ਸਰਕਾਰ ਤੋਂ ਕੀ ਇਸ ਤੋਂ ਅਗਲੇ ਪੜਾਅ ਦੇ ਵਿੱਚ, ਜਾਂ ਪੰਜਾਬ ਸਰਕਾਰ ਸਿੱਖਾਂ ਵਾਲੀ ਰਾਜਨੀਤੀ, ਖਾਸ ਕਰਕੇ ਸਿੱਖ ਡੋਮੀਨੇਟ ਸੂਬਾ ਹੈ ਪੰਜਾਬ, ਇਕਲੌਤਾ ਸੂਬਾ ਪੂਰੇ ਦੁਨੀਆ ਦੇ ਅੰਦਰ, ਇਸ ਦੇ ਵਿੱਚ ਪੰਜਾਬ ਸਰਕਾਰ ਨੇ ਹੁਣ ਤੱਕ ਜਿੰਨੇ ਆਪਣੀਆਂ ਨੀਤੀਆਂ ਬਣਾਈਆਂ ਉਸ ਨੂੰ ਲੈ ਕੇ ਸਿੱਖਾਂ ਨੂੰ ਧਿਆਨ 'ਚ ਰੱਖਿਆ ਜਾਂ ਅੱਖੋਂ ਓਹਲੇ ਰੱਖਿਆ ਤੁਹਾਡੀ ਨਜ਼ਰ 'ਚ?
ਦੇਖੋ, ਹਾਲੇ ਤੱਕ ਕੋਈ ਸਿੱਖਾਂ ਦੀ ਤਾਂ ਵੱਖਰੀ ਗੱਲ ਹੈ ਕਿ ਪੰਜਾਬੀ ਪੰਜਾਬ ਸੈਂਟਰਿਕ ਅਸੀਂ ਕਹਿ ਰਹੇ ਹਾਂ, ਪੰਜਾਬ ਸੈਂਟਰਿਕ ਹੋਏਗਾ।
ਜੀ।
ਪੰਜਾਬ ਹਰੇਕ ਪੰਜਾਬੀ ਦਾ ਇਹ ਤਾਂ ਅਧਿਕਾਰ ਹੈ, ਉਹ ਕਿਸੇ ਵੀ ਧਰਮ ਦਾ ਵਿਸ਼ਵਾਸ ਰੱਖਦਾ ਕਿ ਮਨੁੱਖੀ ਅਧਿਕਾਰਾਂ ਦਾ ਮਸਲਾ ਜਿਹੜਾ ਇੱਥੇ ਉਹ ਉਹਦੇ ਤੇ ਅਮਲ ਹੋਵੇ।
ਜੀ। ਜੀ। ਜੀ।
ਜੇ ਕਿਸੇ ਵੀ ਬੰਦੇ ਨੇ ਕਿਸੇ ਵੀ ਬੰਦੇ ਨੂੰ ਨਜਾਇਜ਼ ਮਾਰਿਆ ਆ, ਜਿਹੜੀ ਪੁਲਿਸ ਇੱਕ ਫੋਰਸ ਹੈ, ਏਜੰਸੀ ਹੈ ਜਿਹਨੇ ਕਾਨੂੰਨ ਲਾਗੂ ਕਰਨਾ ਹੈ, ਜੇ ਉਹ ਆਪ ਕਾਨੂੰਨ ਤੋਂ ਬਾਹਰ ਜਾ ਕੇ ਕੰਮ ਕਰਦੀ ਹੈ ਤਾਂ ਇਹ ਤਾਂ ਹੱਕ ਹੈ ਸਾਡਾ ਕਿ ਅਸੀਂ ਮੰਗ ਸਕੀਏ।
ਜੀ। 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 ਕਿਉਂਕਿ ਇਹ ਮੇਰਾ ਸਵਾਲ ਤਾਂ ਸੀ, ਅੱਜ ਕੱਲ੍ਹ ਇੱਕ ਨੈਰੇਟਿਵ ਚੱਲ ਰਿਹਾ ਹੈ ਕਿ ਪਹਿਲਾਂ ਜਦੋਂ ਉਹ ਵੇਲਾ ਸੀ, ਭਾਈ ਕਾਉਂਕੇ ਵਾਲਾ ਵੇਲਾ ਸੀ ਜਾਂ ਉਸ ਤੋਂ ਪਹਿਲਾਂ ਵਾਲਾ ਪੜਾਅ ਸੀ, ਉਦੋਂ ਤਾਂ ਖਾੜਕੂ ਕਹਿ ਕੇ ਐਨਕਾਊਂਟਰ ਹੁੰਦੇ ਰਹੇ। ਅੱਜ ਕੱਲ੍ਹ ਇੱਕ ਗੈਂਗਸਟਰ ਦਾ ਠੱਪਾ ਹਰ ਥਾਂ ਤੇ ਲੱਗ ਰਿਹਾ, ਐਨਕਾਊਂਟਰ ਬਹੁਤ ਜ਼ਿਆਦਾ ਹੋਏ ਇਹਨਾਂ ਦਿਨਾਂ ਦੇ ਵਿੱਚ।
ਬਿਲਕੁਲ ਜੀ, ਜਿਹੜਾ ਕੱਲ੍ਹ ਹੀ ਪੰਜਾਬ ਸਰਕਾਰ ਦਾ ਅੰਗਰੇਜ਼ੀ ਟ੍ਰਿਬਿਊਨ 'ਚ ਜਿਹੜਾ ਇੱਕ ਇਸ਼ਤਿਹਾਰ ਆਇਆ, ਉਹ ਕਿਸੇ ਵੀ ਮਨੁੱਖੀ ਅਧਿਕਾਰਾਂ ਦੇ ਜਿਹੜੇ ਸਤਿਕਾਰ ਕਰਦੀ ਸਟੇਟ ਹੈ ਉਹਦੇ ਨਹੀਂ ਅਨੁਕੂਲ ਨਹੀਂ ਹੈ, ਉਹਦੇ ਤੇ ਸਵਾਲ ਨੇ।
ਜੀ। ਜੀ।
ਤੇ ਇਹ ਤਾਂ ਕਿਸੇ ਵੀ ਸਟੇਟ ਵਿੱਚ ਤੁਸੀਂ ਪੁਲਿਸ ਰਾਜ ਥੋੜ੍ਹਾ ਆ। ਕੱਲ੍ਹ ਜਿਹੜਾ ਭਗਵੰਤ ਮਾਨ ਦਾ ਸਾਰਾ ਇਸ਼ਤਿਹਾਰ ਆਇਆ, ਉਹ ਪੁਲਿਸ ਸਟੇਟ ਪੰਜਾਬ ਨੂੰ ਬਣਾ ਰਿਹਾ ਹੈ। ਤੇ ਉੱਧਰ ਜਿਹੜੇ ਸਾਡੇ ਨੌਜਵਾਨ ਨੇ, ਉਹਨਾਂ ਨੂੰ ਪਹਿਲਾਂ ਤੁਸੀਂ ਖਾੜਕੂ ਕਹਿ ਕੇ ਮਾਰੇ ਆ, ਹੁਣ ਤੁਸੀਂ ਗੈਂਗਸਟਰ ਕਰਕੇ ਮਾਰ ਰਹੇ ਹੋ, ਉਹਨਾਂ ਤੇ ਖਾਲਿਸਤਾਨ ਦੇ ਨਾਲ ਉਹਨਾਂ ਦੇ ਠੱਪਾ ਲਾ ਰਹੇ ਹੋ ਕਿਸੇ ਤੇ। ਮਨੁੱਖੀ ਅਧਿਕਾਰਾਂ ਦੇ ਵਾਸਤੇ, ਪੰਜਾਬ ਦੇ ਵਾਸਤੇ ਇਹ ਜ਼ਰੂਰੀ ਹੈਗਾ ਕਿ ਇੱਥੇ ਕਾਨੂੰਨ ਦਾ ਰਾਜ ਹੋਵੇ। ਉਹ ਅੱਜ ਵੀ ਜਿਹੜਾ ਆ, ਜਿਸ ਤਰ੍ਹਾਂ ਝੂਠੇ ਐਨਕਾਊਂਟਰ, ਭਾਵੇਂ ਉਹ ਗੈਂਗਸਟਰ ਦੇ ਨੇ, ਭਾਵੇਂ ਉਹ ਖਾਲਿਸਤਾਨ ਦੇ ਨੇ ਜਾਂ ਕਿਸੇ ਹੋਰ ਬੰਦੇ, ਉਹ ਇੰਨੇ ਮਾੜੇ ਆ। ਕਿਸੇ ਵੀ ਵਿਅਕਤੀ ਦਾ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਮਾਰਨਾ ਹੈ ਜਿਹੜਾ, ਉਹ ਅਸੀਂ ਅੰਗਰੇਜ਼ਾਂ ਦੇ ਗੱਲ ਕਰ ਰਹੇ ਹਾਂ, ਅੰਗਰੇਜ਼ਾਂ ਨੇ ਤਾਂ ਕੋਈ ਕਿਸੇ ਬੰਦੇ ਨੂੰ ਝੂਠਾ ਐਨਕਾਊਂਟਰ, ਭਗਤ ਸਿੰਘ ਨੂੰ ਕੋਈ ਝੂਠਾ ਐਨਕਾਊਂਟਰ ਬਣਾ ਕੇ ਤੇ ਮਾਰਿਆ ਨਹੀਂ, ਨਾ ਕਰਤਾਰ ਸਿੰਘ ਸਰਾਭਾ ਨੂੰ। ਉਹਨਾਂ ਤੇ ਜਿਹੜਾ ਕੇਸ ਬਣਦਾ ਸੀ, ਕੇਸ ਮੁਤਾਬਕ ਚਲਾਏ ਆ ਤੇ ਉਸ ਪ੍ਰੋਸੈਸ ਦੇ ਵਿੱਚ ਸਜ਼ਾ ਦਿੱਤੀ ਹੈ, ਤੇ ਇਸੇ ਪ੍ਰੋਸੈਸ 'ਚ ਸਰਕਾਰ ਦੇ ਦੇਵੇ। ਜੇ ਉਹਨਾਂ ਨੂੰ ਲੱਗਦਾ ਹੈ ਕਿ ਆ ਨੌਜਵਾਨਾਂ ਨੇ ਗਲਤ ਕੰਮ ਕੀਤਾ, ਤਾਂ ਸਰਕਾਰ ਦਾ ਕੰਮ ਹੈ ਕਿ ਉਹਨਾਂ ਨੂੰ ਕਾਨੂੰਨ ਦੇ ਦਾ ਹਿਸਾਬ ਨਾਲ ਸਜ਼ਾ ਦੇਣਾ, ਨਾ ਕਿ ਤੁਸੀਂ ਗੋਲੀ ਦਾ ਬਦਲਾ ਗੋਲੀ। ਇਹ ਗੁੰਡਾ ਰਾਜ ਥੋੜ੍ਹਾ ਪੰਜਾਬ ਦੇ ਵਿੱਚ।
ਜੀ, ਬਹੁਤ ਸ਼ੁਕਰੀਆ ਜੀ।
ਨਹੀਂ, ਧੰਨਵਾਦ।
ਇਹ ਸਨ ਸਾਡੇ ਨਾਲ ਖੁਸ਼ਹਾਲ ਸਿੰਘ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਕੌਮੀ ਘੱਟ ਗਿਣਤੀ ਕਮਿਸ਼ਨ ਜਿਹੜੇ ਇਕਬਾਲ ਸਿੰਘ ਲਾਲਪੁਰਾ ਨੇ, ਉਹਨਾਂ ਦੇ ਚੇਅਰਮੈਨ ਨੂੰ ਚਿੱਠੀ ਲਿਖੀ ਜਾਂਦੀ ਹੈ ਤੇ ਚੇਅਰਮੈਨ ਨੇ ਪੰਜਾਬ ਸਰਕਾਰ ਤੋਂ ਵੀਹ ਜਨਵਰੀ ਤੱਕ ਏਸੀਆਰ ਮੰਗ ਲਈ ਹੈ, ਐਕਸ਼ਨ ਰਿਪੋਰਟ ਮੰਗੀ ਹੈ, ਸਟੇਟਸ ਕੀ ਹੈ ਕਿ ਭਾਈ ਕਾਉਂਕੇ ਵਾਲੇ ਮਾਮਲੇ ਦੇ ਵਿੱਚ ਕੌਣ ਕਿੱਥੇ ਖੜਾ ਸੀ, ਉਸ ਵਿੱਚ ਦੋਸ਼ੀ ਕੌਣ ਸੀ ਤੇ ਪੰਜਾਬ ਸਰਕਾਰ ਦੀ ਨਜ਼ਰ ਦੇ ਵਿੱਚ ਕੀ ਭਾਈ ਕਾਉਂਕੇ ਹਾਲੇ ਵੀ ਭਗੌੜੇ ਨੇ ਜਾਂ ਫਿਰ ਉਹਨਾਂ ਨੂੰ ਹੁਣ ਦੀ ਜਿਹੜੀ ਸਰਕਾਰ ਹੈ, ਸਮੇਂ ਦੀ ਸਰਕਾਰ ਹੈ, ਉਹ ਕੁਝ ਹੋਰ ਮੰਨਦੀ ਹੈ। ਤਾਂ ਇਸ ਨੂੰ ਲੈ ਕੇ ਕਾਫੀ ਚਰਚਾਵਾਂ ਨੇ, ਖਾਸ ਕਰਕੇ ਸਿੱਖ ਸਿਆਸਤ ਦੇ ਅੰਦਰ, ਪੰਥਕ ਹਲਕਿਆਂ ਦੇ ਵਿੱਚ, ਕਿ ਭਾਈ ਕਾਉਂਕੇ ਨੂੰ ਸ਼ਹੀਦ ਕੀਤਾ ਗਿਆ, ਅਣਮਨੁੱਖੀ ਤਸ਼ੱਦਦ ਕੀਤਾ ਗਿਆ। ਇਨਸਾਫ ਦੀ ਉਡੀਕ ਵਿੱਚ ਸਾਰੇ ਬੈਠੇ ਨੇ। ਪਰਿਵਾਰ ਵੀ ਇਹ ਕਹਿ ਚੁੱਕਾ ਹੈ ਕਿ ਸਾਡਾ ਇਨਸਾਫ ਕੱਲਾ ਸਾਨੂੰ ਨਹੀਂ ਮਿਲਣਾ, ਪੂਰੀ ਕੌਮ ਨੂੰ ਇਨਸਾਫ ਮਿਲਣਾ ਹੈ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਨਾਲ ਜੁੜੀ ਹੋਰ ਕਿਹੜੀ ਅਪਡੇਟ ਸਾਹਮਣੇ ਆਉਂਦੀ ਹੈ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.